ਲਓ ਬਾਈ ਜੀ, ਆਪਣੇ ਬਾਬਾ ਜੀ ਨੇ ਢਾਬਾ ਖੋਲਿਆ। ਢਾਬਾ ਕਾਹਦਾ ਖੋਲਿਆ? ਸਾਈਕਲਾਂ ਦਾ।
ਸਾਈਕਲਾਂ ਦੇ ਪੈਂਚਰ ਲਾਉਂਦਾ ਭਾਈ, ਤੁਰਦੀ ਫਿਰਦੀ ਦੁਕਾਨ ਆ, ਜਿੱਥੇ ਆਵਾਜ਼ ਮਾਰੋ ਉੱਥੇ ਹਾਜ਼ਰ।
ਲੋਕ ਪੈਂਚਰ ਲਾਉਂਦਾ, ਤੁਰਦੀ ਫਿਰਦੀ ਤੇ। ਹਾਂ ਹਾਂ
ਆਪਾਂ ਦੁਕਾਨ ਤੇ ਪੈਂਚਰ ਲਵਾਓ ਤੇ ਆਪਣੀ ਗੱਡੀ ਸਟਾਰਟ ਕਰਕੇ ਘੋੜਾ ਕਰਕੇ ਤਿਆਰ ਤੇ ਸੜਕ ਤੇ ਚੜਾਓ
ਤੁਰਦੀ ਫਿਰਦੀ ਦੁਕਾਨ ਆ। ਤੇ ਨਾਲੇ ਸਾਈਕਲ ਨੂੰ ਮਾੜਾ ਜਿਹਾ ਇਹਨੂੰ ਕਰਕੇ ਢਾਓ
ਹਾਂ
ਬਸ।
ਤੇ ਉਧਰ ਕੋਈ ਕਿੰਨਾ ਦੇ ਵਿੱਚ ਚੜਾ ਦੇ ਸਾਈਕਲ, ਕਿਤੇ ਹੋਰ ਬੈਂਡ ਕਰਕੇ ਰੱਖ ਦੇ ਇੱਥੇ।
ਰਾਤ ਤੇ ਮੈਂ ਨਾ ਘੋੜੇ ਤੇ ਚੜਾ ਕੇ ਨਾ ਗੱਡੀ,
ਸਹੀ ਗੱਲ ਬਾਬਾ ਜੀ, ਫਿਰ ਕਿੰਨਾ ਕੰਮ ਚੱਲਦਾ ਤੁਹਾਡਾ?
ਉਹ ਬਸ ਤੁਰਦੀ ਫਿਰ ਦੁਕਾਨ ਆ, ਬਸ ਚੱਲਦਾ ਤਾਂ ਮੈਂ ਲੁਗੜੀ ਲਿਗੜੀ ਆ ਕੰਮ ਮਾੜਾ ਤੇ ਬਾਪੂ ਦਿੰਦਾ ਆਪੇ ਖਾਣ ਨੂੰ ਦਾਣੇ।
ਹਾਂ, ਇੱਕ ਹੁੰਦਾ ਜੀ ਜੀਤ ਪੈਂਚਰ ਵਾਲਾ, ਇਹ ਆ ਬਾਬਾ,
ਜਿਹਨੇ ਆ ਬਾਬਾ ਜੀਤ ਪੈਂਚਰ ਵਾਲਾ ਹੀ ਸਮਝ ਤੂੰ, ਇਹ ਪਾਰਟੀ ਟਿਊਬ ਨੂੰ ਪੈਂਚਰ ਲਾ ਦੇ ਬਾਪੂ ਵੀ।
ਇਹ ਬਾਬਾ ਗੁਰਾ ਪੈਂਚਰ ਵਾਲਾ। ਹਾਂ
ਹਾਂ, ਲਾ ਦੇ ਬਾਪੂ। ਉਹ ਮੈਨੂੰ ਭਾਈ ਮੇਜਰ ਸਿੰਘ ਦਾ ਯਾਰ ਪੈਂਚਰ ਲਾਉਣਾ, ਮੈਂ ਲਾ ਦਨੇ ਭਾਈ।
ਹਾਂ, ਫੂਕ ਮਾਰ ਕੇ।
ਚੱਕਿਆ ਸਮਾਨ
ਹਾਂ
ਮਾਰ ਕੇ ਤੇ ਚੱਲ।
ਹੂੰ
ਆਹਾ,
ਇਹ ਹੁਣ ਹਿਲਦਾ ਨੀ ਗਾ?
ਨਾ ਇਹ ਹਿੱਲਣ ਵਾਲਾ ਕੰਮ ਥੋੜ੍ਹਾ ਆ, ਇਹ ਪੱਕਾ ਪੈਂਚਰ ਆ, ਇਹ ਜੀਤ ਪੈਂਚਰ ਵਾਲਾ ਹੈ।
ਹੈ ਪੱਕਾ ਪੈਂਚਰ। ਠੀਕ ਹੈ।
ਹਾਂ, ਇਹ ਭਾਈ ਬਸਤੀ ਵਾਲਾ ਭਾਈ, ਇਹ ਬਾਈ ਗੁਰਾ ਸਿੰਘ ਆ, ਇਹ ਨਾਲ ਨਾਲ ਰੱਖਿਆ ਜੀਤ ਪੈਂਚਰ ਵਾਲਾ।
ਗੁਰਾ ਜੀਤ ਪੈਂਚਰ ਵਾਲਾ, ਇਹ ਤੁਰਦੀ ਫਿਰਦੀ ਦੁਕਾਨ ਆ।
ਹਾਂ, ਚੱਲਦੀ ਤੁਰਦੀ ਫਿਰ ਦੁਕਾਨ ਜੇ ਆਵਾਜ਼ ਮਾਰੇ ਘਰੇ ਆ ਕੇ ਪੈਂਚਰ ਲਾਉਂਦਾ।
ਗੱਲ ਤਾਂ ਸਾਰੀ ਰੋਟੀ ਦੀ ਆ, ਬੰਦਾ ਕਿਵੇਂ ਨਾ ਕਿਵੇਂ ਕਮਾ ਕੇ ਖਾ।
ਹਾਂ, ਬਸ ਰੋਟੀ ਖਾਣੀ ਯਾਰ, ਰੋਟੀ ਖਾ ਕੇ ਗੁਜ਼ਾਰਾ ਕਰਨਾ, ਆਪਾਂ ਕਿਹੜਾ ਹਲ ਵਾਹੁਣੇ ਆ
ਹਾਂ, ਸਹੀ ਗੱਲ ਆ।
ਬਸ।
ਹੂੰ ਚਾਰ ਛਿੱਲੜ ਬਣਨੇ ਚਾਹੀਦੇ ਆ।
ਬਾਈ ਹਾਂ, ਉਹ ਬਾਈ ਕੰਮ ਕਰਿਆ ਉਹ ਯਾਰੀ ਚੋਰੀ ਠੱਗੀ ਮਹਿਕਮਾ ਕਰੋ ਨਾ, ਕੰਮ ਹੱਕ ਦੀ ਕਮਾਈ ਕਰੋ।
ਮਸਲਾ ਸਾਰਾ ਰੋਟੀ। ਹਾਂ ਹਾਂ, ਹੱਕ ਦੀ।
ਆਖਿਆ ਸੀ ਨਾ ਉਹਨੇ ਗੁਰਦਾਸ ਮਾਨ ਨੇ, ਹੈਂ, ਭਾਵੇਂ ਬੂਟ ਪਾਲਸ਼ਾਂ ਕਰਿਓ, ਰੋਟੀ ਹੱਕ ਦੀ ਖਾਈਓ ਦੀ।
ਹਾਂ,
ਚੱਕ
ਸਹੀ। ਚੱਕ ਵੀ ਲਾ ਤਾ ਪੱਕਾ ਪੈਂਚਰ। ਬਾਬੇ ਦਾ ਸਮਾਨ ਸਾਰਾ ਰੱਖਿਆ ਪਰ।
ਇਹ ਕਹਿੰਦਾ ਬਸ ਭਾਈ ਬਾਪੂ ਕੌਣ ਆ ਕਿ ਜੀਤ ਪੈਂਚਰਾਂ ਵਾਲਾ।
ਹੂੰ
ਉਹ ਸਮਾਨ ਤਾਂ ਸਾਰੇ ਆਂਦੇ ਫਲਾਣੇ ਤੋਂ ਆ ਤੇ ਕੌਰੀ ਤੋਂ ਡਰਦਾ, ਮੈਂ ਕੌਰੀ ਤੋਂ ਡਰਦਾ, ਕੌਰੀ ਮੇਰਾ ਦੁਸ਼ਮਣ ਆ।
ਬਾਬੇ ਨੇ ਉਹਨੇ ਟੂਬ ਪਾਤੀ ਆ ਚੱਕੇ 'ਚ ਤੇ ਇਹ ਨਹੀਂ ਹਿਲਦਾ ਬਾਬੇ ਦਾ ਲਾਇਆ।
ਮੈਂ ਨਾ ਬਾਬੇ ਦਾ ਲਾਇਆ ਪੈਂਚਰ ਨਹੀਂ ਹਿਲਦਾ, ਰਹਿੰਦੀ ਦੁਨੀਆ ਤੱਕ ਨਹੀਂ ਹਿਲਦਾ ਵੀ।
ਗਰੀਬ ਦਾ ਤਾਂ ਜਿੱਥੇ ਹਨਾ ਬਾਬਾ, ਜਿੱਥੇ ਗਰੀਬ ਦਾ ਨਾਂ ਅੜ ਜੇ ਬਸ।
ਮੁੜ ਕੇ ਨਹੀਂ ਪੱਟੀ ਜਾਣਾ।
ਹਾਂ,
ਪੁਰਜਾ ਕਿਤੇ ਸੜ ਗਿਆ ਮੱਖਣਾ, ਉਹ ਬੱਚਾ ਇੱਥੇ ਪੁਰਜਾ ਨਹੀਂ ਪਤਾ ਕਿੱਥੇ ਸੁੱਟ ਗਿਆ ਯਾਰ ਤਾਂ
ਪੁਰਜਾ ਨਹੀਂ ਲੱਭਦਾ।
ਨਿੱਕਾ ਜਿਹਾ ਲੱਭ ਗਿਆ।
ਲੱਭ ਗਿਆ।
ਇਸੇ ਦਾ ਹੀ ਕਰੋ ਮਾ ਸਾਰਾ।
ਠੀਕ ਆ।
ਬਸ ਗੱਲਬਾਤ ਕੀ, ਅੱਜ ਇੱਥੇ ਮੈਂ ਤੁਰਿਆ ਫਿਰਿਆ ਦੁਕਾਨ ਤੇ ਖੜਾ ਉੱਥੇ,
ਅੱਛਾ, ਆਵਾਜ਼ ਮਾਰ ਲਈ।
ਮਾਰ ਮਾਰੀ ਭਾਈ ਇਹ ਬਾਪੂ ਉਹ ਪੈਂਚਰ ਲਾ ਦੇਗਾ, ਮੈਂ ਲਾ ਦੇਣਾ ਭਾਈ।
ਅੱਛਾ,
ਮੈਂ ਚੱਕਿਆ ਸਮਾਨ ਤੇ ਆ ਕੇ ਸਾਈਕਲ ਢਾਲਿਆ ਯਾਰ।
ਠੀਕ ਆ।
ਅੱਜ ਮੇਰਾ ਵੀ ਕੋਈ ਨਿਕਤ ਬਣਿਆ ਸੀ ਕਿਤੇ।
ਅੱਛਾ, ਕੋਈ ਮਿਲਿਆ ਨਹੀਂ ਸੀ ਗਾਹਕ?
ਮੈਂ ਚੱਲ ਚੱਲ, ਮੈਂ ਕਿਹਾ ਅੱਜ
ਹੂੰ
ਇੱਕ ਬਾਬਾ ਫਿਰਦਾ ਕਿ ਪੰਜਾ ਲਈਏ ਇਹਦੇ ਕੋਲੋਂ।
ਮੈਂ ਕਿਹਾ ਬਾਬਾ ਕੋਈ ਸਾਨੂੰ ਵੀ ਦੇ ਦੇ ਗੱਫਿਆਂ ਦਾ, ਚੱਲ ਪਿਆ ਚੱਲ ਕੇ ਚਾਹ। ਮੈਂ ਘਰ ਦੂਰ ਯਾਰਾਂ ਦਾ।
ਅੱਛਾ।
ਮੈਂ ਦੂਰ ਤਾਂ ਦੂਰ ਲੈ ਚੱਲ।
ਹਾਂ। ਹੂੰ।
ਉਧਰੋਂ ਪਿੱਛੋਂ ਉਹ ਮੁੰਡੇ ਨੂੰ ਕਰੇਗਾ। ਮੈਂ ਕਿਹਾ ਐਂ ਕਰੋ, ਲਾਉਣਾ ਪੈਂਦਾ ਦੂਏ ਨੂੰ ਤੀਆ ਭੰਜ ਕੇ ਪੰਜ।
ਹਾਂ।
ਹੁਣ ਆਪਣੀਆਂ ਦਸ ਉਂਗਲਾਂ ਦਸ ਅੱਠ ਰੱਖਦੀਆਂ, ਹੇਠ ਉੱਤੇ ਰੱਖੀਆਂ ਅੱਠ, ਅੱਠਾਂ ਨੂੰ ਭੰਨ ਕੇ ਕਿੰਨਾ ਅਠਵੰਜਾ ਬਣ ਗਈ।
ਹੂੰ। ਹੂੰ।
ਜਿੱਥੇ ਮਰਜ਼ੀ ਪੰਜਾ ਲਾ ਦੂ, ਭੰਨ ਕੇ ਲਾਉਣੀ ਪੈਂਦੀ ਅਠਵੰਜਾ ਨੂੰ ਦਸ ਅਠਾਹਠ ਬਣ ਜਾਂਦੀ ਹੈ।
ਹੂੰ।
ਤੇ ਉਹ ਉੱਥੋਂ ਬਾਅਦ ਮਾਰੀ ਆਖਿਆ ਪੈਂਚਰ ਲਾ ਦੇ, ਬਣ ਗਈ ਵੀਹ ਰੁਪਏ।
ਹਾਂ। ਇਹ ਹੁੰਦੇ ਹੱਕ, ਇਹ ਆ ਹੱਕ ਤੇ।
ਬਣ ਗਿਆ ਅਠਾਹਠ।
ਬਣ ਗਈ ਠਾਠ ਹੁਣ।
ਹਾਂ, ਸਹੀ ਗੱਲ।
ਹਾਂ, ਇਹਨੂੰ ਕਹਿੰਦੇ ਆ ਬਾਈ ਆਪੇ ਦਿੰਦਾ ਰੱਬ ਖਾਣ ਨੂੰ ਦਾਣੇ।
ਕੋਈ ਫਾਇਦਾ ਨਹੀਂ ਸੱਟਿਆਂ ਸੁੱਟਿਆਂ 'ਚ ਤੇ ਆਹ ਕਰੋ ਕੰਮ ਵਧੀਆ।
ਆਵਾਜ਼ ਮਾਰ ਕੇ ਆਉਂਦੇ ਆ।
ਹੂੰ, ਤੂੰ ਪੈਂਚਰ ਲਾਈ ਆ ਚੁੱਪ ਕਰਕੇ ਤੇ ਠਾਠ ਗਾਂਹ ਬਣਾਈ ਜਾ।
ਹਾਂ। ਹਾਂ।
ਆਪਣਾ ਲੱਗਿਆ ਪੈਂਚਰ, ਇਹ ਨਹੀਂ ਉਹਦੇ ਨੂੰ ਪੱਟ ਕੇ ਟੂਬ ਤੇ ਲਾ ਦੇ। ਚੱਲ ਬਾਈ ਉਹ ਲਾ ਦਾ ਫਿਰ ਪੈਸੇ ਦੇ।
ਠੀਕ ਹੈ,
ਇੱਕ ਪੈਂਚਰ ਦੇ ਪੰਜ ਵਾਰੀ ਲੈਣੇ ਜੇ। ਉਹਦੇ ਨੇ ਗੱਡੀ ਦੇ ਪੈਂਚਰ ਦੇ ਟਾਇਰ ਲਾਇਆ।
ਆਹ ਗੱਡੀ ਕਿਹਦੀ?
ਹੂੰ।